ਉੱਗੇ ਸੱਚੇ ਪਾਤਸ਼ਾਹ ਕੇ ਅਰਦਾਸ ਕਰ ਸਕਦੇ ਆ ਬੇਨਤੀ ਕਰ ਸਕਦੇ ਆ ਕਿ ਸਾਡੇ ਵੀਰ ਨੂੰ ਜੇ ਉਹਦੀ ਟੁੱਟੀ ਵੀ ਅਤੇ ਮਾਲਕ ਗੰਡੇ ਕਿਉਂਕਿ ਮਾਂ ਵੱਲੇ ਵੇਖ ਕੇ ਉਹਨਾਂ ਦੀ ਵਾਈਫ ਵੱਲੇ ਵੇਖ ਕੇ ਕਾਲ ਜਿਹਨੂੰ ਧੂ ਪੈ ਰਹੀ ਹੈ ਤੇ ਅਰਦਾਸਾਂ ਬੇਨਤੀਆਂ ਤਾਂ ਪੂਰੇ ਵਿਸ਼ਵ ਦੇ ਵਿੱਚ ਵੀਰ ਲਈ ਹੋ ਰਹੀਆਂ ਨੇ ਮਾਲਕ ਕਿਸੇ ਦੀ ਜ਼ਰੂਰ ਸੁਣ ਲੈ ਕਿਸੇ ਨਾ ਕਿਸੇ ਦੀ ਜ਼ਰੂਰ ਸੁਣੇ ਅਰਦਾਸ ਦੀ ਲੋੜ ਹੈ ਜੀ ਬਾਕੀ ਬਹੁਤ ਸਾਰਾ ਹੈ ਪੂਰੀ ਦੁਨੀਆ ਹੀ ਅਰਦਾਸਾਂ ਕਰ ਰਹੀ ਹੈ ਅਮਰੀਕਾ ਕੈਨੇਡਾ ਪੰਜਾਬ ਸਾਰੇ ਹਨਾ ਭੈਣਾ ਮਾਵਾ ਸਾਰੇ ਤੇ ਬਸ ਸਾਰੇ ਜਨੇ ਅਰਦਾਸ ਕਰੋ ਪਲੀਜ਼ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ ਭੈਣੋ ਤੁਸੀਂ ਤੁਹਾਨੂੰ ਸਿਹਤ ਹੋ ਜਾਵੇ ਹਾਂਜੀ ਹਾਂਜੀ ਹੌਸਲਾ ਤਾਂ ਹੈ ਮਾਵਾ ਕਾਫੀ ਹੌਸਲਾ ਤਾਂ ਹੈਗਾ ਹੋ ਜੂਗਾ ਸਭ ਕੁਝ ਠੀਕ ਬੇਟਾ ਪਟ ਹੌਲੀ ਹੌਲੀ ਹੋਊਗਾ ਏਡੇ ਏਡੇ ਹੀਰੇ ਏਡੇ ਏਡੇ ਹੀਰੇ ਉੱਤ ਮਾਵਾਆਂ ਦੀਆਂ ਅੱਖਾਂ ਦੇ ਸਾਹਮਣੇ ਐਸਾ ਹਾਲ ਦੇਖਣ ਦੇ ਮਾਵਾ ਦਾ ਕੀ ਹਾਲ ਹੁੰਦਾ ਜਿਹੜੀ ਮਾਂ ਤਾਂ ਐਸੀ ਚੀਜ਼ਾਂ ਪੁੱਤ ਨੂੰ ਕੰਡਾ ਵਜਿਆ ਵੀ ਨਹੀਂ ਚਾਹੀਦੀ। ਅਜੋਦੀਆਂ ਅੱਖਾਂ ਦੇ ਅੱਗੇ ਜ਼ਿੰਦਗੀ ਔਰ ਮੌਤ ਨਾਲ ਜੂਝ ਰਿਹਾ ਹੈ ਸਾਡਾ ਭਰਾ। ਇਹੀ ਅਰਦਾਸ ਆ ਸਾਡੀ ਇਹੀ ਬੇਨਤੀ ਹੈ ਕਿ ਇਸ ਮਾਂ ਦੀਆਂ ਦੁਆਵਾਂ ਨੂੰ ਮਾਂ ਦੀ ਗੋਦ ਨੂੰ ਹਮੇਸ਼ਾ ਖੁਸ਼ ਰੱਖੇ ਰੱਬ। ਮਾਂ ਸਾਡੀ ਨੂੰ ਉਹਦੇ ਪੁੱਤ ਨੂੰ ਤੰਦਰੁਸਤੀ ਬਖਸ਼ੇ ਦਾਤਾ। ਕਿਉਂਕਿ ਦੁੱਖ ਜਿਹੜਾ ਆਉਂਦਾ ਬਹੁਤ ਛੇਤੀ ਹੈ, ਜਾਂਦਾ ਸਮਾਂ ਪਾ ਕੇ ਹੈ। ਇਹ ਅਰਦਾਸਾਂ ਬੇਨਤੀਆਂ ਉਸ ਮਾਲਕ ਦੇ ਘਰ ਕੋਈ ਘਾਟਾ ਨਹੀਂ, ਉਹਦੇ ਅੱਗੇ ਕੋਈ ਵੱਡੀ ਚੀਜ਼ ਨਹੀਂ। ਉਹ ਜਿੰਦਗੀ ਦੇ ਸਕਦਾ ਸਾਡੇ ਵੀਰ ਨੂੰ ਸਾਡੀ ਇਹੀ ਅਰਦਾਸ ਹੈ ਇਹੀ ਦੁਆ ਹੈ ਕਿ ਮਾਲਕ ਉਹਨੂੰ ਹੱਸਦਾ ਵਸਦਾ ਰੱਖੇ ਜੀ ਸਿਹਜੇ ਸਿਹਜੇ ਉਹਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਆਵੇ ਉਹਦੀ ਟੁੱਟੀਆਂ ਦਾ ਤਾਂ ਵੀ ਘੰਡੇ ਦੇ ਪਾਸੇ ਗਰੀ ਇਹ ਅਰਦਾਸ ਹੈ ਇਹ ਬੇਨਤੀ ਤੁਸੀਂ ਵੀ ਸਾਰੇ ਪ੍ਰਾਇੇ ਹੀ ਅਰਦਾਸ ਦੁਆ ਕਰੋ ਜੀ ਜੀ ਕਿ ਦਾਤਿਆ ਸੁੱਖ ਦਾ ਸੁਨੇਹਾ ਆਵੇ ਇਧਰਲੇ ਪਾਸਿਓਂ ਚੰਗਾ ਸੁਨੇਹਾ ਆਵੇ ਵੀ ਵੀਰਾ ਠੀਕ ਹੈ ਅਗੇ ਸੱਚੇ ਪਾਤਸ਼ਾਹ ਕੇ ਅਰਦਾਸ ਕਰ ਸਕਦੇ ਹਾਂ ਬੇਨਤੀ ਕਰ ਸਕਦੇ ਹਾਂ ਕਿ ਸਾਡੇ ਵੀਰ ਨੂੰ ਜੇ ਉਹਦੀ ਟੁੱਟੀ ਵੀ ਅਤੇ ਮਾਲਕ ਘੰਡੇ ਕਿਉਂਕਿ ਮਾਂ ਵੱਲੇ ਵੇਖ ਕੇ ਉਹਨਾਂ ਦੀ ਵਾਈਫ ਵੱਲੇ ਵੇਖ ਕੇ ਕਾਲ ਜਿਹਨੂੰ ਤੂ ਪੈ ਰਹੀ ਹੈ ਤੇ ਅਰਦਾਸਾਂ ਬੇਨਤੀਆਂ ਤਾਂ ਪੂਰੇ ਵਿਸ਼ਵ ਦੇ ਵਿੱਚ ਹੀ ਵੀਰ ਲਈ ਹੋ ਰਹੀਆਂ ਨੇ ਮਾਲਕ ਕਿਸੇ ਦੀ ਜ਼ਰੂਰ ਸੁਣ ਲਵੇ ਕਿਸੇ ਨਾ ਕਿਸੇ ਦੀ ਜ਼ਰੂਰ ਸੁਣੇ ਅਰਦਾਸ ਦੀ ਲੋੜ ਹੈ ਜੀ ਬਾਕੀ ਬਹੁਤ ਸਾਰਾ ਪੂਰੀ ਦੁਨੀਆ ਹੀ ਅਰਦਾਸਾਂ ਕਰ ਰਹੀ ਹੈ ਅਮਰੀਕਾ ਕੈਨੇਡਾ ਪੰਜਾਬ ਸਾਰੇ ਹਨਾ ਭੈਣਾ ਮਾਵਾਂ ਸਾਰੇ ਤੇ ਬਸ ਸਾਰੇ ਜਨੇ ਅਰਦਾਸ ਕਰੋ ਪਲੀਜ਼ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ ਹਾਂਜੀ ਹਾਂਜੀ ਹੌਸਲਾ ਤਾਂ ਹੈ ਮਮਾ ਕਾਫੀ ਹੌਸਲਾ ਤਾਂ ਹੈ ਹੋ ਜੂਗਾ ਸਭ ਕੁਝ ਠੀਕ ਬੇਟਾ ਪਟ ਹੌਲੀ ਹੌਲੀ ਹੋਊਗਾ ਏਡੇ ਏਡੇ ਹੀਰੇ ਏਡੇ ਏਡੇ ਹੀਰੇ ਉੱਤ ਮਾਵਾਂ ਦੀਆਂ ਅੱਖਾਂ ਦੇ ਸਾਹਮਣੇ ਐਸਾ ਹਾਲ ਤੁਸੀਂ ਹੋਣ ਦੇ ਮਾਵਾਂ ਦਾ ਕੀ ਹਾਲ ਹੁੰਦਾ ਜਿਹੜੀ ਮਾਂ ਤਾਂ ਐਸੀ ਚੀਜ਼ ਆ ਪੁੱਤ ਨੂੰ ਕੰਡਾ ਵੱਜਿਆ ਵੀ ਨਹੀਂ ਚਾਹੀਦਾ ਅਜੋਦੀਆਂ ਅੱਖਾਂ ਦੇ ਅੱਗੇ ਜ਼ਿੰਦਗੀ ਔਰ ਮੌਤ ਨਾਲ ਜੂਝ ਰਿਹਾ ਹੈ ਸਾਡਾ ਭਰਾ ਇਹੀ ਅਰਦਾਸ ਆ ਸਾਡੀ ਇਹੀ ਬੇਨਤੀ ਹੈ ਕਿ ਇਸ ਮਾਂ ਦੀਆਂ ਦੁਆਵਾਂ ਨੂੰ ਮਾਂ ਦੀ ਗੋਦ ਨੂੰ ਹਮੇਸ਼ਾ ਖੁਸ਼ ਰੱਖੇ ਰੱਬ ਮਾਂ ਸਾਡੀ ਨੂੰ ਉਹਦੇ ਪੁੱਤ ਨੂੰ ਤੰਦਰੁਸਤੀ ਬਖਸ਼ੇ ਦਾਤਾ ਕਿਉਂਕਿ ਦੁੱਖ ਜਿਹੜਾ ਆਉਂਦਾ ਬਹੁਤ ਛੇਤੀ ਹੈ ਜਾਂਦਾ ਸਮਾਂ ਪਾ ਕੇ ਹੈ ਇਹ ਅਰਦਾਸਾਂ ਬੇਨਤੀਆਂ ਉਸ ਮਾਲਕ ਦੇ ਘਰ ਕੋਈ ਘਾਟਾ ਨਹੀਂ ਉਹਦੇ ਅੱਗੇ ਕੋਈ ਵੱਡੀ ਚੀਜ਼ ਨਹੀਂ ਉਹ ਹੀ ਜ਼ਿੰਦਗੀ ਦੇ ਸਕਦਾ ਸਾਡੇ ਵੀਰ ਨੂੰ ਸਾਡੀ ਇਹੀ ਅਰਦਾਸ ਹੈ ਇਹੀ ਦੁਆ ਹੈ ਕਿ ਮਾਲਕ ਉਹਨੂੰ ਹੱਸਦਾ ਵਸਦਾ ਰੱਖੇ ਜੀ ਜਿਵੇਂ ਜਿਵੇਂ ਉਹਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਆਵੇ ਉਹਦੀ ਟੁੱਟੀਆਂ ਦਾ ਤਾਂ ਵੀ ਘੰਡੇ ਪੈਸੇ ਗਏ ਇਹ ਅਰਦਾਸ ਆ ਇਹ ਬੇਨਤੀ ਤੁਸੀਂ ਵੀ ਸਾਰੇ ਭਰਾਏ ਹੀ ਅਰਦਾਸ ਦੁਆ ਕਰੋ ਕਿ ਦਾਤਿਆ ਸੁੱਖ ਦਾ ਸੁਨੇਹਾ ਹੀ ਆਵੇ ਇਧਰਲੇ ਪਾਸਿਓਂ ਚੰਗਾ ਸੁਨੇਹਾ ਆਵੇ ਵੀ ਵੀਰਾ ਠੀਕ